ਗਿਆ। ਹੌਲੀ ਹੌਲੀ ਜਿਹੜੀ ਨੀਂਹ ਸੀ ਉਹ ਉੱਪਰ ਆਉਂਦੀ ਗਈ। ਬਾਬਾ ਫਤਿਹ ਸਿੰਘ ਸਨ ਜਿਹੜੇ, ਉਹਨਾਂ ਦੇ ਸਿਰ ਦੇ ਉੱਪਰ ਇਦਾਂ ਦੀਵਾਰ ਆ ਗਈ। ਹੌਲੀ ਹੌਲੀ ਦੀਵਾਰ ਨੇ ਬਾਬਾ ਜੋਰਾਵਰ ਸਿੰਘ ਦੇ ਸਿਰ ਨੂੰ ਵੀ ਢੱਕ ਲਿਆ। ਚਾਰੇ ਪਾਸੋਂ ਤੋਂ ਦੀਵਾਰ ਬੰਦ ਕਰ ਦਿੱਤੀ ਗਈ। ਦੋਨਾਂ ਬੱਚਿਆਂ ਦੇ ਸਾਹ ਘੁੱਟੇ ਗਏ, ਹੌਲੀ ਹੌਲੀ ਸਾਹ ਮੁੱਕਣ ਲੱਗੇ। ਗੁਰਮੁਖੋ, ਇੱਕਦਮ ਕੁਦਰਤ ਦਾ ਕਹਿਰ ਵਾਪਰਿਆ, ਦੀਵਾਰ ਗੁਰਮੁਖੋ ਢਹਿ ਗਈ। ਦੋਨੇ ਜਿਹੜੇ ਲਾਲ ਸਨ ਉਹ ਲਾਲ ਇੱਕਦਮ ਬੇਹੋਸ਼ ਪਏ ਨੇ। ਬੇਹੋਸ਼ ਹੋਏ ਲਾਲਾਂ ਦੇ ਮੁਖ ਦੇ ਉੱਪਰ ਫਿਰ ਪਾਣੀ ਪਾਇਆ ਜਾਂਦਾ ਹੈ। ਪਾਣੀ ਪਾ ਕੇ ਫਿਰ ਉਹਨਾਂ ਹੋਸ਼ ਵਿੱਚ ਲਿਆ ਜਾਂਦਾ ਹੈ। ਗੁਰਮੁਖੋ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਸਭ ਤੋਂ ਪਹਿਲਾਂ ਬਾਬਾ ਜੋਰਾਵਰ ਸਿੰਘ ਵੱਡੇ ਸਨ। ਕਹਿਣ ਲੱਗੇ, ਵੱਡੇ ਨੂੰ ਛੋਟੇ ਦੇ ਸਾਹਮਣੇ ਮਾਰੋ, ਹੋ ਸਕਦਾ ਹੈ ਕਿ ਵੱਡੇ ਨੂੰ ਤੜਫਦਿਆਂ ਹੋਇਆਂ ਦੇਖੇ ਛੋਟਾ ਤੇ ਵੱਡੇ ਦੀ ਮੌਤ ਦੇਖ ਕੇ ਛੋਟਾ ਹੀ ਡਰ ਜਾਏ। ਇਹ ਕਹਿ ਦੇ ਵੀ ਮੈਨੂੰ ਛੱਡ ਦਿਓ, ਮੈਂ ਬਣਨ ਨੂੰ ਤਿਆਰ ਹਾਂ। ਇਸ ਕਰਕੇ ਪਹਿਲਾਂ ਬਾਬਾ ਫਤਿਹ ਸਿੰਘ ਨੂੰ ਨਹੀਂ ਗੁਰਮੁਖੋ, ਪਹਿਲਾਂ ਵੱਡੇ ਨੂੰ ਸ਼ਹੀਦ ਕੀਤਾ ਗਿਆ। ਬਾਬਾ ਜੋਰਾਵਰ ਸਿੰਘ ਦੇ ਗੁਰਮੁਖੋ ਇਦਾਂ ਦੋਨੇ ਲੱਤਾਂ ਨੂੰ ਇੱਕ ਨੇ ਪਕੜਿਆ, ਪਕੜ ਕੇ ਜ਼ੋਰ ਦੀ ਚਪੀੜ ਦਿੱਤਾ, ਦੂਜੇ ਨੇ ਗਰਦਨ ਪਕੜੀ ਤੇ ਪਕੜ ਕੇ ਗਰਦਨ ਇਦਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਗੁਰਮੁਖੋ ਜ਼ੋਰ ਜ਼ੋਰ ਦੀ ਇਦਾਂ ਛੁਰੀ ਚਲਾ ਦਿੱਤੀ। ਹੌਲੀ ਹੌਲੀ ਖੂਨ ਸੀ ਜਿਹੜਾ ਉਹ ਇਦਾਂ ਵਗਣ ਲੱਗਾ, ਖੂਨ ਵਗਦਾ ਹੈ। ਹੌਲੀ ਹੌਲੀ ਜਿਹੜੇ ਪੈਰ ਸਨ ਉਹ ਪੈਰ ਹਿਲਦੇ ਰਹੇ। ਥੋੜੀ ਦੇਰ ਤੋਂ ਬਾਅਦ ਜਿਹੜੇ ਪੈਰ ਸਨ ਉਹ ਸ਼ਾਂਤ ਹੋ ਗਏ ਤੇ ਬਾਬਾ ਜੋਰਾਵਰ ਸਿੰਘ ਗੁਰਮੁਖੋ ਸਵਾਸ ਨਿਕਲ ਗਏ। ਧਰਤੀ ਦੇ ਉੱਤੇ ਇਦਾਂ ਖੂਨ ਵਹਿੰਦਾ ਪਿਆ ਹੈ। ਜਦੋਂ ਆਪਣੇ ਵੱਡੇ ਭਰਾ ਨੂੰ ਬਾਬਾ ਫਤਿਹ ਸਿੰਘ ਨੇ ਦੇਖਿਆ, ਇੱਕਦਮ ਨੇਤਰ ਬੰਦ ਕੀਤੇ, ਦਾਦੀ ਮਾਂ ਨੂੰ ਚੇਤੇ ਕੀਤਾ। ਦਾਦੀ ਮਾਂ ਦਾ ਬਚਨ ਕੀ ਸੀ? ਬੱਚਿਓ, ਸਰੀਰ ਤੇ ਨਾਸ਼ਵੰਤ ਹੈ, ਧਰਮ ਤੇ ਸੱਚ ਸਦਾ ਰਹਿੰਦਾ ਹੈ। ਆਪਣੀ ਦਾਦੀ ਦੇ ਬਚਨਾਂ ਨੂੰ ਯਾਦ ਕੀਤਾ, ਨੇਤਰ ਬੰਦ ਕੀਤੇ। ਬਾਦਸ਼ਾਹ ਬੇਗ ਨੇ ਗੁਰਮੁਖੋ ਫਿਰ ਛੋਟੇ ਬਾਬਾ ਫਤਿਹ ਸਿੰਘ ਨੂੰ ਪਕੜਿਆ, ਪਕੜ ਕੇ ਆਪਣੀ ਇਦਾਂ ਗੋਦ ਵਿੱਚ ਬਿਠਾਇਆ, ਪੈਰ ਪਕੜੇ ਗਏ ਤੇ ਬਾਬਾ ਫਤਿਹ ਸਿੰਘ ਦੇ ਗਲ ਤੇ ਗੁਰਮੁਖੋ ਛੁਰੀ ਰੱਖੀ। ਛੁਰੀ ਰੱਖ ਕੇ ਇਦਾਂ ਰੇਤਾ ਲਵਾਉਣ ਲੱਗੇ ਨੇ। ਹੌਲੀ ਹੌਲੀ ਖੂਨ ਵਹਿੰਦਾ ਪਿਆ ਹੈ। ਜਿਹੜੀ ਆ ਸਾਹ ਰਗ ਸੀ ਗੁਰਮੁਖੋ, ਇਹ ਸਾਹ ਰਗ ਕੱਟੀ ਜਾਂਦੀ ਹੈ। ਤੇ ਇਤਿਹਾਸਕਾਰ ਕਹਿੰਦੇ ਨੇ ਕਿ ਬਾਬਾ ਜਿਹੜੇ ਜੋਰਾਵਰ ਸਿੰਘ ਸਨ ਗੁਰਮੁਖੋ, ਉਹਨਾਂ ਦੀ ਸਾਹ ਨਾਲ ਕੱਟੀ ਗਈ ਸੀ, ਉਹਨਾਂ ਦੇ ਸਵਾਸ ਨਾਲ ਦੀ ਨਾਲ ਨਿਕਲ ਗਏ ਸਨ। ਪਰ ਜਿਹੜੇ ਬਾਬਾ ਫਤਿਹ ਸਿੰਘ ਛੋਟੇ ਸਨ ਗੁਰਮੁਖੋ, ਉਹਨਾਂ ਦੇ ਸਵਾਸ ਛੇਤੀ ਨਹੀਂ ਸੀ ਨਿਕਲੇ। ਜਦੋਂ ਸਾਹ ਰਗ ਕੱਟ ਦਿੱਤਾ ਗਿਆ ਇਦਾਂ ਬਾਬਾ ਫਤਿਹ ਸਿੰਘ ਦੇ ਬਾਰਾਂ ਮਿੰਟ ਪੈਰ ਹਿਲਦੇ ਰਹੇ ਗੁਰਮੁਖ।
ਉਹਨਾਂ ਨੇ ਘੜੀਆਂ ਦੀ ਗੱਲ ਕੀਤੀ ਪਲਾਂ ਦੀ ਇਤਿਹਾਸਕਾਰਾਂ ਨੇ ਕਿ ਬਾਰਾਂ ਮਿੰਟਾਂ ਤੱਕ ਬਾਬਾ ਫਤਿਹ ਸਿੰਘ ਜਿਹੜੇ ਪੈਰ ਸਨ ਉਹ ਹਿਲਦੇ ਰਹੇ। ਉਸ ਤੋਂ ਬਾਅਦ ਦੋਨੇ ਸਾਹਿਬਜ਼ਾਦੇ ਉਹ ਖਤਮ ਕਰ ਦਿੱਤੇ ਗਏ। ਵਜ਼ੀਰ ਖਾਨ ਨੇ ਕਿਹਾ, ਇਹਨਾਂ ਨੂੰ ਸੁੱਟ ਦਿਓ ਬਾਹਰ, ਕੁੱਤੇ ਬਿੱਲੀਆਂ ਖਾ ਜਾਣਗੇ ਜਾਨਵਰ ਇਹਨਾਂ ਨੂੰ। ਗੁਰਮੁਖੋ, ਕਿਲੇ ਦੇ ਪਿਛਲੇ ਪਾਸੇ ਇੱਕ ਨਦੀ ਵਹਿੰਦੀ ਸੀ, ਹੰਸਲਾ ਨਦੀ। ਜਦੋਂ ਅੱਜ ਆਪਾਂ ਸਰਹੰਦ ਜਾਂਦੇ ਆ ਨਾ, ਤੇ ਗੁਰਮੁਖੋ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਪੈਂਦਾ ਹੈ। ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦੇ ਪਿਛਲੇ ਪਾਸੇ ਨਦੀ ਵਹਿੰਦੀ ਸੀ, ਉਹਨਾਂ ਸੀ ਹੰਸਲਾ ਨਦੀ। ਕਹਿਣ ਲੱਗੇ, ਸੁੱਟ ਦਿਓ ਨਦੀ, ਜੰਗਲ ਹੈ ਪਿਛਲੇ ਪਾਸੇ, ਇਦਾਂ ਜੰਗਲੀ ਜੀਵ ਖਾ ਜਾਣਗੇ। ਦੋਨਾਂ ਬੱਚਿਆਂ ਦੇ ਸਰੀਰਾਂ ਨੂੰ ਗੁਰਮੁਖੋ ਉੱਥੇ ਸੁੱਟ ਦਿੱਤਾ ਗਿਆ।